ਜੱਸੀ ਜੁੱਸੀ ਵੱਲੋਂ ਨਹੀਂ ਹੈਗੀ, ਪੈਸਾ ਨਹੀਂ ਧੇਲਾ ਨਹੀਂ ਕਰਦਾ ਮੇਲਾ ਮੇਲਾ।
ਤੇ ਹੈਲੀਕਾਪਟਰ ਲੈ ਲਿਆ।
ਕੀ ਕੀ ਹੋਇਆ?
ਆਂਦੇ ਆ ਕੇ ਹੈਲੀਕਾਪਟਰ ਜੇ ਲੈ ਲੈ।
ਆ ਵੇਖ।
ਅੱਖਾਂ 'ਚ ਪਾਣੀ ਆ ਗਿਆ।
ਮੈਂ ਕਿਹਾ ਆਂਦੇ ਨਾ ਬੀਬੀਆਂ ਤਾਂ ਬਹੁਤ ਵੇਖੀਆਂ, ਪਰ ਆ ਪਹਿਲੀ ਵਾਰ ਵੇਖੀਆਂ, ਨਮੂਨੇ ਤਾਂ ਨਹੀਂ ਆਏ।
ਕਿਵੇਂ ਖੁਸ਼ ਹੋ ਗਏ ਸ਼ਾਪਿੰਗ ਦੇ ਨਾਂ ਨੂੰ? ਹਾਏ ਓਏ, ਕਿਵੇਂ ਖੁਸ਼।
ਹਾਂ ਕਰਾ, ਚੱਲ ਆ ਜਾ ਕੇ ਨਾ, ਆ ਜਾ ਕੇ ਨਾ।
ਹਾਂਜੀ, ਸਤਿ ਸ੍ਰੀ ਅਕਾਲ, good morning, have a nice day. ਤੇ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਲੋ ਵੀ ਮਿੱਤਰੋ, ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਸੋਚਦੇ ਹੋਵੋਗੇ ਕਦੇ ਤਾਂ ਮਹੀਨੇ 'ਚ ਇੱਕ ਵਲੌਗ ਨਹੀਂ ਆਇਆ ਤੇ ਅੱਜ 2 ਦਿਨਾਂ 'ਚ ਦੋ ਵਲੌਗ ਆ ਗਏ। ਐਦਾਂ ਹੀ ਆ ਫਿਰ, ਕੋਈ ਚੱਕਰ ਨਹੀਂ ਦਬਣਾ ਨਹੀਂ। ਮੈਂ ਕਿਹਾ ਕਹਿੰਦੇ ਨੇ ਵਲੌਗ ਨਹੀਂ ਆਉਂਦੇ, ਵਲੌਗ ਨਹੀਂ ਆਉਂਦੇ ਗੇ। ਤੇ ਝੱਗਾ ਦੱਸੋ ਆਪਣਾ ਕਿਵੇਂ ਲੱਗਾ? ਨਿਊ ਝੱਗਾ।
ਬੁੱਢਿਆਂ ਨੂੰ ਝੱਗਾ।
ਇੱਧਰ ਚਾਹ ਚਾਹ ਝੱਗਾ ਹੀ ਚੱਲਦਾ ਆਪਣਾ। ਨੋ ਸ਼ਰਟ, ਨੋ ਸ਼ਰਟ।
ਝੱਗਾ ਬੁੱਢੇ ਪਿਛਲੇ ਜ਼ਮਾਨੇ 'ਚ ਲੋਕ ਬੁੱਢੇ ਆਂਦੇ ਹੁੰਦੇ ਸੀ ਝੱਗਾ।
ਤੇ ਮੈਂ ਵੀ ਝੱਗਾ ਹੀ ਕਹੂੰਗਾ। ਨੋ ਸ਼ਰਟ, ਨੋ T-shirt.
No shirt, T shirt, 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 shirt.
ਕੀ? No shirt, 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 shirt ਨਹੀਂ ਸ਼ਰਟ। ਚਾਹ ਚਾਹ ਚਾਹ, ਬਸ ਚਾਹ ਚਾਹ, ਇੱਕੋ ਕੰਮ, ਪੀ ਕੇ ਚਾਹ ਜਾਣਾ ਕਿਹੜੇ ਰਾਹ।
ਮੰਮੀ ਕੱਲ ਸਨੋਵਰ ਨੇ ਮਾੜਾ ਜਿਹਾ ਕਹਿਤਾ, ਮੰਮੀ ਉੱਥੇ ਰੋਕ ਗਈ ਚਾਹ ਨੂੰ। ਆਂਦੀ ਜੱਸੀ ਘਰੋਂ। ਮੈਂ ਕਿਹਾ ਜੱਸੀ ਸਾਨੂੰ ਭਲਾ ਚਾਹ ਨਾ ਪੁੱਛੇ।
ਆਹ ਹਾਂ, ਮੈਂ ਤਾਂ ਵੈਸੇ ਕਿਹਾ ਮੈਂ ਉੱਥੋਂ ਪੀਣੀ ਚਾਹ।
ਜੱਸੀ ਦਾ ਉਹਨੇ ਨੀ ਜੱਸੀ ਚਾਹ ਪਿਉਣੀ ਗੀ।
ਮੋਟਾ ਮੰਮੀ ਬਹੁਤ ਜ਼ਿਆਦਾ ਹੋ ਗਿਆ, ਮੈਨੂੰ ਤਾਂ ਬਸ ਇਹੀ ਟੈਨਸ਼ਨ ਲੱਗੀ ਪਈ ਆ, ਮੋਟਾ ਹੋ ਗਿਆ ਮੈਂ।
ਅੱਛਾ, ਘਰੇ ਰਿਹਾ ਕਰ, ਕੰਮ ਕਰਿਆ ਕਰ, ਘੱਟ ਖਾ, ਘੱਟ ਖਾ ਪੀ।
ਓਹੋ, ਸੋਹਣਾ ਜਿਹਾ ਸੀ ਅੱਗੇ, ਹੁਣ ਤਾਂ ਹੋਰ ਹੀ ਹੋ ਗਿਆ ਪਤਾ ਨਹੀਂ।
ਹੋਰ ਨਹੀਂ ਤਾਂ ਆਪ ਨੀ ਸੋਹਣਾ ਲੱਗਦਾ।
ਹੋ ਜਾਣਾ ਤੇ ਜਿੰਮ ਚਾਰ ਕੁ ਦਿਨ ਹੋ ਜਾਊਗਾ, ਫਰਕ ਪੈ ਜਾਊ।
ਸੋਹਣਾ ਤਾਂ ਮੈਨੂੰ ਵੀ ਨੀ ਲੱਗਦਾ ਹੁਣ।
ਸ਼ਕਲ ਤਾਂ ਬੀਬੀ ਉਵੇਂ ਹੀ ਰਹਿਣੀ, ਮੂੰਹ ਤਾਂ ਉਵੇਂ ਹੀ ਰਹਿਣਾ। ਇਹ ਮੂੰਹ ਦੇ ਟੋਏ ਭਰਾਉਣੇ ਪੈਣੇ ਮੈਨੂੰ ਲੱਗਦਾ, ਟਰਾਲੀ ਇੱਕ ਸਟਾਉਣੀ ਪੈਣੀ ਮਿੱਟੀ ਦੀ।
ਕੋਈ ਗੱਲ ਨਹੀਂ।
ਹੁਣ ਤਾਂ ਮਿਲ ਜੂਗੀ, ਉਹਨਾਂ ਕੱਢਣੀ ਜਿੱਥੇ ਨਿਕਲਣਾ ਪੈਣੀ, ਚੱਕਣੇ ਟਿੱਬਾ।
ਕਿਵੇਂ?
ਟਿੱਬਾ ਚੱਕਣਾ ਮਿੱਟੀ ਵਾਲਾ ਹੁਣ ਮਿਲ ਜੂਗੀ।
ਹੁਣ ਤੁਸੀਂ ਮੈਨੂੰ ਐ ਕਹੋਗੇ ਕਿ ਡਾਕਟਰ ਲੈ ਕੇ ਆਓ, ਮੈਨੂੰ ਡਾਕਟਰ ਰეკਮੈਂਡ ਕਰੋ ਤੁਸੀਂ ਕੋਈ ਵਧੀਆ ਜਿਹਾ।
ਡਾਕਟਰ ਨਾਲ ਡਾਕਟਰ ਨੇ ਪੈਸੇ ਲੈ ਕੇ ਆਣੇ, ਮੁਫਤ ਜੀ ਹੋ ਜਾਣਾ।
ਤੇ ਲਓ ਜੀ, ਅੱਜ ਦੀ ਤਿਆਰੀ ਇਹ ਆ, ਮੇਰੀਆਂ ਸਨੈਪਾਂ ਵੇਖ ਕੇ ਮੰਮੀ ਰੋਜ਼ ਜੈਲਸ ਕਰਦੀ ਰਹੀ ਮੰਮੀ ਕਿ ਤੁਸੀਂ ਘੁੰਮਦੇ ਰਹਿੰਦੇ ਆ, ਬਹੁਤ ਜ਼ਿਆਦਾ ਲਾਹਨਤਾਂ ਪੈਂਦੀਆਂ ਰਹੀਆਂ ਮੈਨੂੰ। ਸੋ ਅੱਜ ਮੰਮੀ ਨੂੰ ਘੁਮਾਉਣ ਲੈ ਕੇ ਚੱਲੇ। ਘੁਮਾਉਣ ਕਾਹਦੇ ਲੈ ਕੇ ਚੱਲੇ? ਇੱਕ ਦਵਾਈ ਲੈ ਕੇ ਮੰਮੀ ਦੀ ਤੇ
ਡਾਕਟਰ ਤੇ ਘੁਮਾਉਣ ਲਈ ਜਾਣਾ, ਡਾਕਟਰ ਤੇ ਘੁਮਾਉਣ ਚੱਲਿਆ ਸਾਨੂੰ।
ਨਹੀਂ ਘੁਮਾਉਣ ਉੱਥੇ ਮਾੜਾ ਮੋਟਾ ਕੋਈ ਖਾ ਪਿਆ ਕੇ।
ਮਾੜਾ ਮੋਟਾ ਆਹ ਚੰਗਾ ਨਹੀਂ ਦੇਖਣਾ, ਮਾੜਾ ਮੋਟਾ
ਆਏ ਵੇ ਰੱਬਾ, ਮਤਲਬ ਕਹਿਣ ਦਾ ਮਤਲਬ ਮੇਰਾ ਐਂ ਹੀ ਹੁੰਦਾ ਵਾ, ਆਪਣਾ ਮਾੜਾ ਮੋਟਾ ਹੀ ਹੁੰਦਾ। ਤੈਨੂੰ ਪਤਾ ਆਪਾਂ ਦੁਬਈ ਚੱਲ ਜਾਈਏ, ਮਾੜਾ ਮੋਟਾ ਕਹਿ ਦਿੰਦੇ ਆਪਾਂ ਉਹਨੂੰ ਵੀ ਮਾੜਾ ਦੁਬਈ ਚੱਲੇ ਆ।
ਤੇ ਚੰਗਾ ਕਿਹੜਾ ਹੋਊਗਾ ਫਿਰ?
ਤੇ ਲਓ ਵੀ ਮਿੱਤਰੋ, ਸੋ ਆਪਾਂ ਉੱਥੇ ਖਵਾਵਾਂ ਪਿਆਵਾਂਗੇ, ਵਧੀਆ ਖਵਾਵਾਂਗੇ ਯਾਰ, ਟੈਨਸ਼ਨ ਨਾ ਲਓ ਤੁਸੀਂ। ਤੁਹਾਨੂੰ ਮੰਮੀ ਕਿਨੇ ਚੱਪਲਾਂ ਟੁੱਟੀਆਂ ਹੋਈਆਂ, ਚੱਪਲਾਂ ਲੈ ਕੇ ਆਉਣੀਆਂ, ਇੱਕ ਚੱਪਲਾਂ ਲੈ ਕੇ ਆਵਾਂਗੇ, ਕਰੌਕਸ ਲੈ ਲਈਏ।
ਬਿਮਾਰ ਤਾਂ ਅੱਗੇ ਹੋਈ ਖੋਣਾ ਪੈਣਾ ਤੂੰ ਜੋ ਮਰਜ਼ੀ ਲੈ ਦੀ।
ਤੇ ਸੋ
ਪਸੰਦ ਮੇਰੀ ਹੋਊਗੀ, ਜੇਬ ਤੇਰੀ ਹੋਊਗੀ।
ਐ ਨਹੀਂ, ਇਹ ਕੋਈ ਗੱਲ ਤਾਂ ਨਹੀਂ ਸੱਜਣਾ, ਚੁੱਪ ਮਸਲਾ ਹਾਲ ਤਾਂ ਨਹੀਂ ਸੱਜਣਾ।
ਪਸੰਦ ਮੇਰੀ। ਕਿਉਂ ਆਪਦੀ ਪਤਾ ਨਾ ਹੌਲੀ ਕੁ ਦਿਨ ਲਿਫਾਫੇ ਜੇ ਕੱਢਦੀ ਅਲਮਾਰੀਆਂ ਚੋਂ, ਸਟਿੱਕਰ ਹੀ ਨਹੀਂ ਬੰਦ ਹੁੰਦੇ।
ਆਹ ਲੋਕ ਤੋਂ ਚੱਪਲਾਂ ਦੇ ਨਾਲ ਹੀ ਤਾਂ ਚੱਪਲਾਂ ਨਹੀਂ ਮੋਟੀ ਭੱਜੀ ਆ।
ਤੇ ਲਓ ਮਿੱਤਰੋ, ਪਹਿਲਾਂ ਆਪਾਂ ਜੱਸੀ ਘਰੇ ਜਾਵਾਂਗੇ, ਜੱਸੀ ਘਰੇ ਜਾ ਕੇ ਚਾਹ ਪਾਣੀ ਪੀ ਕੇ ਫਿਰ ਅੱਗੇ ਨਿਕਲਾਂਗੇ ਆਪਾਂ। ਤੇ ਵਲੌਗ ਨਾਲ ਜੁੜੇ ਰਹੋ।
ਆਹ ਤੇ ਉਹਨੂੰ
ਸਤਿ ਸ੍ਰੀ ਅਕਾਲ। ਗੱਡੀ ਲੈ ਕੇ ਨਿਕਲ ਜਾਣਾ ਜਦੋਂ ਵੇਖੋ ਬੰਦੇ ਜਦੋਂ ਕਿਤੇ ਜਾਣਾ ਹੋਣਾ ਗੱਡੀ ਨਾਲ ਨਿਕਲ ਜਾਂਦਾ।
ਤੇ ਤੂੰ ਵੀ ਗੱਡੀ ਲੈ ਕੇ ਨਿਕਲਣਾ, ਤੂੰ ਕਾਹਤੇ ਜਾਣਾ?
ਆਓਗੇ ਕੰਮ ਕਾਰ ਤਾਂ ਵੀ ਆ।
ਆਹੋ,
ਤੇ ਉਂਝ ਹੀ ਇਹਨਾਂ ਨੂੰ ਦੱਸ ਆਖਰ ਲੱਗੀ ਰਹਿੰਦੀ ਕਿਤੇ ਜਾਣ ਦੀ।
ਆ ਗਈ ਭਰਾਵਾ, ਆ ਗਈ ਆ। ਤੂੰ ਲੇਟ ਨਹੀਂ, ਤੂੰ ਰਾਤ ਦੇ 12 ਵਜੇ ਵੜਨਾ ਨਾ ਘਰੇ।
ਜਦੋਂ ਕਿਤੇ ਕੰਮ ਜਾਣਾ ਉਦੋਂ ਮੈਂ ਜਾਂਦਾ ਹੁੰਦਾਗਾ।
ਤੇ ਹੁਣ ਵੀ ਕੰਮ ਬਿਨਾਂ ਕੰਮ ਤੇ ਚੱਲਿਆ, ਹੁਣ ਕੀ ਕੰਮ?
ਤੂੰ ਜਿਹੜਾ ਖਰਾਬ ਕਰਦੀ ਆ, ਤੈਨੂੰ ਨਹੀਂ ਛੱਡਣਾ ਅਜੇ ਬਾਹਰ। ਤੇਰਾ ਖੇਡਣ ਦਾ ਟਾਈਮ ਨਹੀਂ ਆਇਆ ਅਜੇ। ਕੋਈ ਪਤਾ ਨਹੀਂ ਬਾਹਰੋਂ ਕੋਈ ਸਮਾਨ ਚੱਕ ਕੇ ਲੈ ਜਾ ਭਾਵੇਂ ਤੇ ਨਹੀਂ ਹੈ।
ਕੈਮਰੇ ਕੂਮਰੇ ਦਾ ਹੀ ਆ, ਉਹ ਮਾਮੀਆਂ ਦਾ ਕੈਮਰੇ ਦਾ।
ਉਹ ਗੱਲ ਬਾਹਰੋਂ ਕੈਮਰੇ ਚੱਕ ਲੈ, ਇੰਨੇ ਮਹਿੰਗਾ ਸਮਾਨ ਪਿਆ, ਕੋਈ ਅਤਾ ਨਹੀਂ ਪਤਾ ਨਹੀਂ।
ਉਹਨਾਂ ਨੂੰ ਪਤਾ ਕੈਮਰਾ ਲਾਇਆ ਹੋਣਾ ਇਹਨਾਂ ਨੇ।
ਲੈ ਕੈਮਰੇ 'ਚ ਕੌਣ ਆਉਂਦਾ ਹੁੰਦਾ ਬਾਅਦ ਚੋਂ?
ਜੁੱਤੀਆਂ ਦੇ ਲਾਈਨ ਚ ਲਾਈਆਂ ਜੁੱਤੀਆਂ।
ਐਵੇਂ ਦਵਾ ਦੇ ਤੈਨੂੰ ਅੱਜ ਕਰੋਕਸ।
ਮੈਂ ਨਹੀਂ ਪਾਉਂਦੀ ਸੀ,
ਲੈ ਕਿਉਂ ਨਹੀਂ ਪਾਉਂਦੀ?
ਮੈਂ ਤਾਂ ਕਦੀ ਵੀ ਨਹੀਂ ਪਾਉਂਦੀ। ਇਹਨੂੰ ਛੱਡਣ ਆਉਣਾ ਬਾਅਦ ਚ ਆਪਾਂ।
ਤੇ ਛੱਡਣ ਆਉਣਾ ਹੀ ਇਹਨਾਂ ਨੂੰ, ਹੋਰ ਕੀ ਕਰਨਾ?
ਇਹਨਾਂ ਕੋਲ ਉਹ ਚੀਜ਼ ਲੈ ਕੇ ਜਾਣੀ ਮੈਂ ਕਿੱਥੇ ਰੱਖਤੀ ਉਹ?
ਕਿਹੜੀ
ਉਹ ਜਿਹੜੇ ਗਮਲੇ ਦੇ ਵਿੱਚ ਹੀ।
ਕੀ ਚਾਹੀਦਾ? ਲਾਇਆ ਪੱਟ ਕੇ ਬੂਟੇ ਪੱਟੇ ਸਾਰੇ।
ਫੁੱਲ ਜਿਹੇ ਨਹੀਂ, ਅਜੇ ਨਹੀਂ ਭਰਾ, ਜਾਣ ਲੱਗੇ ਲੈ ਕੇ ਜਾਊਂ।
ਦੁਪਹਿਰ ਖਿੜੀ
ਨਹੀਂ, ਦੁਪਹਿਰ ਖਿੜੀ ਕੀ ਕਰਨੀ
ਲੈ ਦੁਪਹਿਰ ਨਹੀਂ ਖਿੜੀ ਚਾਹੀਦੀ, ਰਾਤ ਖਿੜੀ ਚਾਹੀਦੀ ਸਾਨੂੰ।
ਉੱਥੇ ਲਾਏ ਸੀ ਤੁਸੀਂ ਗਮਲੇ, ਉਹ ਵੀ ਪਏ ਹੱਚ ਉਹਨਾਂ ਦੇ ਵਿੱਚੋਂ
ਲੈ ਜਾਓ।
ਚਲੋ ਬੈਠੋ ਯਾਰ, ਚੱਲੋ ਯਾਰ ਜਲਦੀ
ਹਨਾ।
ਬਹਿ ਜਾਓ ਜਲਦੀ ਜਲਦੀ ਜਲਦੀ। ਬਸ ਦੂਜੀ ਬੀਬੀ ਨਹੀਂ ਜਾਣਾ?
ਬੀਬੀ ਆਂਦੀ ਮੈਂ ਬਾਹਰ ਬਹਿ ਜਾਊਂਗੀ ਗੇਟ ਦੇ ਵਿੱਚ ਬਾਹਰ ਬਹਿ ਜਾਊਂਗੀ।
ਦੂਜੀ ਬੀਬੀ ਕਿੱਥੇ ਆ? ਆ ਝੋਲਾ ਪਿੱਛੇ ਸੁੱਟ ਤੇ ਚੱਕ ਕੇ। ਲੈ ਚੰਡੀਗੜ੍ਹ ਨਹੀਂ ਜਾਣਾ ਹੈਗਾ।
ਇਹ ਬਾਹਰ ਕੱਢ ਦਿੰਦਾ ਉਦੋਂ ਹੈ
ਮੈਨੂੰ ਵਧੀਆ ਲੱਗਦਾ, ਮੈਨੂੰ ਬੈਲਟ ਲਾਉਣ ਦੀ ਆਦਤ ਆ।
ਉਹ ਸਨੋਵਰ ਬਾਹਰ ਕੱਢ ਦਿੰਦਾ,
ਕਿੱਥੇ ਬਾਹਰ ਕੱਢ ਦਿੰਦਾ?
ਕੱਪੜੇ ਉੱਥੇ ਰੱਖ ਦਿੰਦਾ।
ਕੋਈ ਨਾ ਸੁੱਟ ਦੇ ਡਿੱਗੀ ਚ ਉੱਥੇ।
ਹੁਣ ਪਹਿਲਾਂ ਮੋਗੇ ਜਾਣਾ ਕਿ ਧਰਮਕੋਟ?
ਪਹਿਲਾਂ ਕਿੱਥੇ ਆਣਾ ਜੱਸੀ?
ਮੋਗੇ।
ਜੱਸੀ ਵੱਲੋਂ ਸ਼ਾਪਿੰਗ ਆਈ ਦੀ ਸਾਰੀ ਬਈ।
ਨਾਲੇ ਹਨਾ ਦਵਾਈ ਦੂਈ
ਕੋਈ ਜੱਸੀ ਜੁੱਸੀ ਵੱਲੋਂ ਨਹੀਂ ਹੈਗੀ, ਪੈਸਾ ਨਹੀਂ ਧੇਲਾ ਨਹੀਂ ਕਰਦਾ ਮੇਲਾ ਮੇਲਾ।
ਹੁੰਦਾ, ਪੀਸਾਂ ਪੂਸਾਂ ਦਾ ਸੁੱਟ ਦਿੰਦੇ ਆ।
ਹੋਰ ਕੰਮ ਕੋਈ ਸੂਟਾਂ ਨੂੰ ਬਿਨਾ?
ਉਹਨੇ ਨਾ
ਕੋਈ ਨਹੀਂ ਆ,
ਹਾਂ, ਜਦੋਂ ਵੇਖੋ ਸੂਟ ਸੂਟ, ਜਦੋਂ ਵੇਖੋ ਸੂਟ ਸੂਟ।
ਉਹਦੇ ਸੂਟ ਲਈ ਕੋਈ 7 ਮੀਟਰ ਨਿਕਲਿਆ, ਕੋਈ 6 ਮੀਟਰ। ਜਿਹੜਾ ਆਪਦਾ
ਕੋਈ ਸਿੰਧੀ ਦਾ ਹੁਣ ਇਹਨੇ ਡਿਮਾਂਡ ਆ ਕਿ ਸਿੰਧੀ ਦਾ ਸੂਟ ਚਾਹੀਦਾ ਵਾ।
ਨਹੀਂ, ਇਹਨੂੰ ਤਾਂ ਕੱਢ ਕੇ ਦੇਊਂਗਾ।
ਕੱਢ ਕੇ ਦੇਣਾ ਮੈਨੂੰ, ਮੈਂ ਲਿਆ ਦੂੰ।
ਹਾਂ,
ਕੀ ਕਾਹਦੇ ਤੇ ਆਪਾਂ ਕਾਟਨ ਤੇ ਕੱਢੀਏ ਕਿ ਪਸ਼ਮੀਨੇ ਤੇ?
ਮੈਨੂੰ ਵੀ ਸਿੰਧੀ ਦਾ ਚਾਹੀਦਾ ਸੂਟ, ਪਰ
ਪਸ਼ਮੀਨਾ ਨਹੀਂ ਸੋਹਣਾ ਲੱਗਦਾ
ਹਨਾ
ਪਸੀਨਾ ਤਾਂ ਅੱਗੇ ਬਹੁਤ ਆਉਂਦਾ, ਪਸੀਨੇ ਤੇ ਨਹੀਂ।
ਉਹ ਜਿਹੜੀ ਸਿਲਕ ਪਸ਼ਮੀਨਾ ਨਹੀਂ ਚੱਲਿਆ,
ਪਸ਼ਮੀਨਾ ਹੈ
ਸਿਲਕ ਪਸ਼ਮੀਨਾ, ਇੱਕ ਸਿਲਕ ਪਸ਼ਮੀਨਾ ਚੱਲਿਆ।
ਸਿਲਕ ਪਸ਼ਮੀਨਾ, ਸਿਲਕ ਪਸ਼ਮੀਨਾ। ਹਾਂ, ਉਹਦੇ ਤੇ ਮੈਂ ਤੁਹਾਨੂੰ ਕੱਢ ਦਿੰਦੀ ਆ ਇੱਕ ਦੋ ਕਲਰ ਕਲਰ
ਜੱਸੀ ਹੋਰ ਕੋਈ ਡਿਮਾਂਡ ਤੇਰੀ ਹੋਵੇ?
ਨਾ ਕੋਈ ਨਹੀਂ।
ਦੇਣੀ ਆ ਦਾ ਜਿਹੜਾ ਡਿਜ਼ਾਈਨ ਡਿਮਾਂਡ ਆ।
ਠੀਕ ਆ, ਲੈ ਮੰਮੀ ਡਿਮਾਂਡ ਆ ਗਈ ਹੁਣ, ਜੱਸੀ ਦਾ ਸੂਟ ਕੱਢ ਦੀ।
ਨਹੀਂ, ਕੱਢ ਕੇ ਦੇਣਾ, ਕੱਢ ਕੇ ਦੇਣਾ।
ਲਓ ਜੀ ਠੀਕ ਆ।
ਕਿੰਨੇ ਦਿਨਾਂ ਚ ਨਿਕਲ ਜਾਂਦਾ?
ਹੁਣ ਮੈਂ ਉਹਨਾਂ ਦੇ ਸੂਟ ਤਾਂ ਮੈਂ 6-6 ਦਿਨਾਂ 'ਚ ਹੀ ਕੱਢਤੇ ਸੀ।
ਬਸ ਫਿਰ ਮੇਰਾ ਵੀ 6 ਦਿਨਾਂ ਚ ਨਿਕਲਣਾ ਚਾਹੀਦਾ।
ਜ਼ਰੂਰੀ ਥੋੜਾ ਦੇਣਾ। ਤੂੰ ਮੈਨੂੰ ਉਹ ਦੂਜੇ ਦੀ ਕੀ ਉਹਦਾ ਡਿਜ਼ਾਈਨ ਜੇ ਭਾਰਾ ਦੇ ਦੇਂਗੀ, ਫਿਰ ਮੈਂ ਉੱਥੋਂ ਕਿੰਨਾ ਇੰਨੀ ਛੇਤੀ ਕਿੱਥੋਂ ਆਹੋ, ਅੱਗੋਂ ਸਾਰਾ ਕਮੀਜ਼ ਹੈ ਤੁਹਾਡੀ, ਉਹ
ਤੇ ਆਹੋ, ਇਹ 10 ਦਿਨਾਂ ਡਿਜ਼ਾਈਨ ਹੋ ਗਿਆ, 6 ਦਿਨਾਂ ਵਿੱਚ ਨਿਕਲ ਜੂ।
ਚਲ ਤੁਹਾਨੂੰ 15 ਦਿਨ ਦੇ ਦੇ, 15 ਦਿਨ ਦੇ ਦੇ।
ਤਾਂ ਵੇਲਾ ਸੀ। ਹਾਂ, ਉਹ ਵੇਲਾ ਸੀਗੀਆਂ, ਪਤਾ ਸੀ। ਮੈਂ ਵੇਲਾ ਦੇਖਿਆ ਤੇ ਸੌਂ ਲੱਗੇ। ਮੈਂ ਜਦੋਂ ਤੁਸੀਂ ਉਹ ਉੱਥੇ ਤੂੰ ਇਹਨੂੰ ਕਹਿੰਦੇ ਨੇ ਬਰਗਰ ਬੁਰਗਰ ਖਾਣ ਦਾ, ਉਦੋਂ ਮੈਂ ਕਿਹਾ ਪਰਸ ਵੀ ਜੱਸੀ ਦਾ ਤੇ ਬਾਂਹ ਵੀ ਜੱਸੀ ਦੀ, ਕਿਹੜਾ ਤੁਸੀਂ ਜਾਣਾ ਜੱਸੀ ਦਾ ਨਾ।
ਕੌਣ ਕਿੱਥੇ ਬੈਠੇ? ਹਾਂ, ਮੈਂ ਪਹਿਲਾਂ ਜਾਣ ਕੇ ਸਟੋਰੀ ਵਾਲੀ ਪਾਈ।
ਹਾਂ ਨਾ, ਮੈਂ ਵੇਲਾ ਮੈਨੂੰ ਪਤਾ ਲੱਗ ਗਿਆ ਸੀ।
ਲਓ ਪਹਿਲਾਂ ਹੇਅਰ ਮਾਸਟਰ ਲਾਈ ਤੁਹਾਨੂੰ ਬੀਬੀਓ। ਹੇਅਰ ਮਾਸਟਰ ਜਾਣਾ?
ਨਹੀਂ ਨਹੀਂ,
ਦੱਸ ਦੋ ਹੇਅਰ ਮਾਸਟਰ ਜਾਣਾ ਤੇ।
ਇਹਦਾ ਤਾਂ ਕੁੜਤਾ ਪਜਾਮਾ ਸੁੱਟਦੇ।
ਅਸੀਂ ਪਹੁੰਚ ਗਏ ਆਊਟਲੈਟ ਤੇ।
ਕਿਵੇਂ ਖੁਸ਼ ਹੋ ਗਏ ਸ਼ਾਪਿੰਗ ਦੇ ਨਾਂ ਨੂੰ, ਹਾਏ ਓਏ ਕਿਵੇਂ ਖੁਸ਼ ਜੱਸੀਏ, ਖੁਸ਼ ਵੇ ਕਿੰਨੀਆਂ ਸ਼ਾਪਿੰਗ ਦੇ ਨਾਂ ਨੂੰ, ਕ੍ਰੌਕਸ ਦੇ ਨਾਂ ਨੂੰ।
ਹਾਂ, ਕਰਾ ਚੱਲ, ਆ ਜਾ ਕਰਾ, ਆ ਜਾ ਕਰਾ।
ਅੱਗੇ ਤੇ ਕ੍ਰੌਕਸ ਹੀ ਪਾਉਂਦੇ ਜਿਵੇਂ ਵੇਖੀ।
ਆ ਜਾ ਕੇ
ਹਾਏ, ਚੱਪਲਾਂ।
ਨਹੀਂ ਨਹੀਂ, ਉਹ ਮੰਗਵਾਏ ਸੀਗੇ।
ਮੰਗਵਾਏ ਸੀ ਯਾਰ।
ਕਿਉਂਕਿ ਮੈਂ ਤਾਂ ਆਹ ਚੀਜ਼ਾਂ ਲੈਂਦੀ ਆ, ਇਹਦੇ ਚ ਮੈਨੂੰ ਨਾ ਆਹ ਚੀਜ਼ ਇਹਦੇ ਨਾਲ ਦੇ ਮੇਰੇ ਕੋਲ
ਮੰਮੀ ਨੇ ਏਡੀਆਂ ਨੇ ਚੱਪਲਾਂ ਦਵਾਉਣਾ ਕਿਹੜੀ, ਤੂੰ ਕਿਹੜੀ ਕਹਾਵਤ ਕਹੀ ਉਹ?
ਮੈਂ ਲੈਣੀਆਂ ਹੀ ਨਹੀਂ।
ਬੱਕਰੀ ਜੂਨੋਂ ਗਈ, ਖਾਣ ਵਾਲੇ ਨੇ ਸਵਾਦ ਨਾ ਪਾਇਆ।
ਜੂਨੋ ਨਹੀਂ, ਜਾਨੋ।
ਜੂਨੋਂ ਗਈ, ਜੂਨ ਮਤਲਬ ਜੂਨ ਭੁਗਤਣ ਆਈ ਸੀ, ਉਹ ਆਪਦੀ ਜੂਨ ਤੋਂ ਗਈ ਹੈ ਸਾਡੇ ਨਾਲ।
ਲੈ ਕੇ ਵੀ ਜੂਨੋ ਹੀ ਸੀਗਾ।
ਹਾਂ,
ਕਰੌਕਸ ਲੈ ਗਿਆ, ਕਹਿੰਦੇ ਪਸੰਦ ਨਹੀਂ।
ਇਹਦੇ ਚ ਮੰਗਵਾਇਆ ਸੀ, ਉਹਨਾਂ ਨੂੰ ਫੋਨ ਕਰਕੇ ਪੁੱਛ।
ਹਾਂਜੀ ਹਾਂਜੀ, ਕੀਤਾ ਜੀ।
ਪੁੱਛਿਓ ਫੋਨ ਕਰਕੇ ਉਹਨਾਂ ਨੂੰ ਯਾਰ, ਮੰਗਾਇਆ ਸੀਗਾ।
ਆਹ ਚੀਜ਼ਾਂ ਨਹੀਂ ਮੈਨੂੰ ਸੋਹਣੀਆਂ ਲੱਗਦੀਆਂ, ਮੈਂ ਕਦੀ ਪਾਈਆਂ ਨਹੀਂ, ਮੈਨੂੰ ਉਂਝੋਂ ਨਹੀਂ ਚੰਗੀਆਂ ਲੱਗਦੀਆਂ।
ਸਟਿੱਕਰ ਲਵਾ ਲਾਂਗੇ ਤੁਹਾਨੂੰ ਉੱਪਰ, ਭਾਲੂ ਵਾਲੇ ਸਟਿੱਕਰ ਲਵਾ ਦਿਓ ਮੰਮੀ।
ਫਿਰ ਤਾਂ ਕਹਾਂ ਜੱਸੀ ਕੋ ਆ ਵੀ ਸੋਹਣੀ ਆ ਪਾਉਣ ਲਈ,
ਬੱਚਿਆਂ ਵਾਲੇ ਦਾ ਵੀ ਪ੍ਰਾਈਸ ਸੇਮ ਹੀ
ਆਹ ਲੈ ਲਾ,
ਲੱਕ ਅੰਦਰ ਤੁਰਿਆ ਜਾਂਦਾ ਨੀ।
ਹਾਂਜੀ ਹਾਂਜੀ।
ਆਹ ਲੈ ਲਾ ਮੰਮੀ, ਉਰੇ ਆ। ਇਹ ਆਹ ਸੋਹਣੇ ਆ।
ਜਾਂ ਤਾਂ ਟੇਢੇ ਆ।
ਫੋਨ ਵਾਲੀ 50 ਤੇ ਲਈ ਹੈ 2000 ਤੇ 1200 ਦਾ।
ਲੈਣ ਤਾਂ ਮੇਰੀ ਉਂਝ ਵਿੰਗੀ ਆ।
ਆਹ ਠੀਕ ਆ।
ਪਿੰਕ।
ਹਾਂ, ਆਹ ਲੈ ਲਾ।
ਲੈ ਲੈ
ਕੋਈ ਹੋਰ ਨਹੀਂ।
ਲੈ, ਪਿੰਕ ਮਾੜੇ ਆ।
ਟੇਢੀਆਂ ਹੋਈਆਂ ਆਏ ਆਏ ਆਏ।
ਆ ਮਜੈਂਟਾ ਰਾਣੀ ਕਲਰ, ਰਾਣੀ ਸ਼ੇਡ ਮਾੜਾ ਕੰਮ ਹਾਏ
ਕਿੱਥੇ ਆ? ਕਿਹੜੇ?
ਆ ਬਾਅਦ ਚ ਕਹੇਗਾ ਆਹ ਲੈ ਲੈ, ਮੈਨੂੰ ਸੋਹਣੀ ਸੂਟਾਂ ਦੀ ਮੈਚਿੰਗ ਵੇਖ ਕੇ ਨਹੀਂ।
ਹੈਲੋ, ਬੈਠੋ ਵੀ ਟਰਾਈ ਕਰ
ਮੰਮੀ, ਉਹ ਚੀਜ਼ ਲੈਣੀ ਵੀ ਪੈਰ ਨੂੰ ਬਾਅਦ ਚੋਂ ਕੰਫਰਟੇਬਲ ਰਹੇ।
ਦੇਖਣ ਦਾ ਕੋਈ ਮੁੱਲ ਨਹੀਂਗਾ।
ਯਾਰ, ਪਿੰਕ ਲੈਣੇ ਮੈਂ ਆਹ।
ਆਵੇ ਮੈਂ ਪਿੰਕ ਹਾਏ ਹਾਏ, ਰਾਣੀ ਔਰ ਜੱਸੀਆ ਕਿੱਥੇ ਡਿੱਗ ਪਈ ਤੂੰ, ਪਤਾ ਲੱਗ ਜੂ ਦੂਰੋਂ ਹੀ।
ਨਹੀਂ, ਜਮਾਂ ਹੀ ਨਹੀਂ।
ਪੀਲੇ ਲੈ ਲਾ ਪੀਲੇ।
ਕਿੱਥੇ ਗੂੰ ਤੇ ਡਿੱਗ ਪਈ, ਕਿੱਥੇ ਸੱਚੀ ਡਿੱਗ ਪਈ, ਮੈਂ ਕਹਿਣ ਲੱਗਾ ਈ।
ਇੱਕ ਪੀਲਾ ਲੈ ਲੈ ਇੱਕ।
ਨਹੀਂ, ਆਹ ਪਿੰਕ ਸੋਹਣੇ ਆ।
ਹਾਂ, ਇਹ ਰੰਗ ਠੀਕ ਹੈ ਫਿਰ ਵੀ।
ਜੇ ਜਿਹੜੀ ਚੀਜ਼ ਲੈਣੀ ਉਹ ਸੋਹਣੀ ਆ, ਉਹ ਵੇਖ। ਡੰਡ ਲਾ ਦੀ ਕੁੜੀਏ, ਅਸੀਂ ਤਾਂ ਤੈਨੂੰ ਤੁਰਨਾ ਵੀ ਨਾ ਨੂੰ ਗੱਡੀ 'ਚ ਰੱਖਣਾ ਸੀ।
ਅਸੀਂ ਨਹੀਂ ਪਾਉਣਾ ਹੈਗਾ। ਕਿਵੇਂ, ਕੀ ਹੋਇਆ ਵੀ ਮੰਮੀ ਦਾ ਆਸਾ ਅੱਖਾਂ 'ਚ ਪਾਣੀ ਆ ਗਿਆ।
ਮੈਂ ਕਿਹਾ ਆਂਦੇ, ਮੈਂ ਕਿਹਾ ਆਂਦੇ ਨੇ ਬੀਬੀਆਂ ਤਾਂ ਬਹੁਤ ਵੇਖੀਆਂ, ਪਰ ਆਹ ਪਹਿਲੀ ਵਾਰ ਵੇਖੀਆਂ, ਨਮੂਨੇ ਨਵੇਂ ਹੀ ਆਏ।
ਖੋਲਾਂ
ਰੰਗ ਹੋਇਆ ਮਾਤਾ ਕਿਹੜਾ ਚੱਕਿਆ।
ਇਸ ਸਾਈਜ਼ ਵੱਡਾ
ਇਹ ਥੋੜਾ ਜਿਹਾ ਖੁੱਲਾ ਰਹਿਣਾ ਹੀ ਰਹਿਣਾ ਜੀ, ਉਹ 5 ਆ 4 ਆ ਜੀ।
ਇਸ ਤੋਂ ਵੱਡਾ ਦਿਖਾਉਣਾ
ਵੇਖ ਮੰਮੀ ਫਿਰ।
ਨਹੀਂ ਤਾਂ ਮੈਂ ਨਹੀਂ ਇਹਨਾਂ ਚ ਲੈਣਾ।
ਸਾਈਜ਼ ਵੱਡਾ
ਨਹੀਂ, ਆ ਸੋਹਣੀ ਆ, ਕੰਫਰਟੇਬਲ ਬਹੁਤ ਆ। ਆਹ ਵਾਲੀਆਂ ਵੇ, ਪਾ ਕੇ ਵੇਖ,
ਆ ਦੂਜਾ ਵੀ
ਮੈਂ
ਬਹੁਤ ਕੰਫਰਟ ਆ,
ਦੇਖੋ ਨਾ, ਉਹ ਪੰਜ ਪਾਇਆ ਉਹਨਾਂ ਦੇ ਖੁੱਲਾ,
ਸਿਲੈਕਟ ਉਹ ਲੈਂਦੇ,
ਬਹੁਤ ਕੰਫਰਟ ਆ ਇਹ।
ਇਹਦੇ ਨਾਲ ਦਾ ਆਰਟੀਕਲ ਹੀ ਆ ਉਹ।
ਸਾਡੀ ਮੰਮੀ ਨੂੰ ਪਸੰਦ ਹੀ ਨਹੀਂ ਆਉਂਦੇ ਪਏ,
ਲੈਂਦੇ ਸਿਲੈਕਟ
ਆ ਲਓ,
ਮੰਮੀ ਨੇ ਦੂਜੀਆਂ ਭਾਲਦੀ।
ਉਹ ਕਰ ਲੈਂਦੇ।
ਆ ਲਓ।
ਮੈਨੂੰ ਉਂਝ ਨਹੀਂ ਪਤਾ ਸੋਹਣੀਆਂ ਲੱਗਦੀਆਂ, ਮੈਨੂੰ ਤਾਂ ਸਿੰਪਲ ਸੋਹਣੀਆਂ
ਮੇਰੇ ਤਾਂ ਆਇਆ ਨਹੀਂ ਹੈਗਾ।
ਤੁਸੀਂ ਤਾਂ ਸ਼ਾਇਦ ਪੰਜ ਲੈ ਕੇ ਗਏ ਸੀ।
ਲੱਗਦੀਆਂ।
ਮੇਰੇ ਆਦੇ
ਇੱਕ ਬੂਟ ਤੇ ਕਾ ਪਾ ਕੇ ਨਾ ਭੱਜ ਜੇ, ਪਤਾ ਹੀ ਨਾ ਲੱਗੇ।
ਆ ਦੇਖਿਓ ਜੀ,
ਪਤਾ ਲੱਗਣਾ ਨਹੀਂ ਮੇਰੇ ਬੂਟਾਂ ਨਾਲ ਦੀ ਚੱਪਲ ਆ।
ਜੱਸੇ ਨੱਪਣ ਨੂੰ। ਨਹੀਂ ਨਹੀਂ, ਤੇਰੇ ਬੂਟ ਚੱਪਲ ਨਾਲ ਦੇ ਹੋ ਗਏ, ਥੱਲੇ ਪੀਲੇ ਪੈ ਗਏ ਆ।
ਤਾਂ ਨਹੀਂ ਕਿਹਾ।
ਮੈਂ ਕਿਹੜੇ ਗਾਰੇ ਜਾਂਦੇ ਆ ਕਿ
ਸਾਈਜ਼
ਕਲਰ ਇਹੀ ਸੀਗਾ।
ਨਹੀਂ।
ਠੀਕ ਹੈ ਜੀ।
ਇਧਰ ਮੇਰੀ ਮਾਤਾ ਨੂੰ ਕੁਝ ਪਸੰਦ ਨਹੀਂ ਆਉਂਦਾ। ਤੁਸੀਂ ਕੀ ਲੈਣਾ ਵਾ?
ਮੈਂ ਤਾਂ ਉਂਝ ਨਹੀਂ ਸਾਰੀਆਂ ਚੀਜ਼ਾਂ ਚੰਗੀਆਂ ਲੱਗੀਆਂ ਨਾ, ਮੈਨੂੰ ਨਹੀਂ ਚੰਗੀਆਂ ਲੱਗੀਆਂ ਕੁਛ ਵੀ ਨਹੀਂ।
ਇੱਧਰ ਕਿਹੜਾ ਪਸੰਦ ਆ ਗਿਆ ਵਾ?
ਹੋ ਲੈ ਦੱਸ।
ਮੈਨੂੰ ਨਹੀਂ ਲੱਗਦੀਆਂ। ਆਹ ਤਾਂ
ਐਂ ਕਰੋ, ਇੱਥੇ ਪੈਰ ਚ ਆ ਪਾ ਕੇ ਦੇਖਿਓ।
ਤੇਰੀ ਮਾਤਾ ਨੂੰ ਕਿਹੜਾ ਪਸੰਦ ਆਇਆ?
ਮੰਮੀ ਨੇ ਘਰੇ ਮੇਰੇ ਹੀ ਪਾ ਕੇ ਤੁਰਨੇ ਫਿਰਨੇ ਹੁੰਦੇ ਆ।
ਇਹ ਰਿਲੈਕਸ ਵਾਲੀਆਂ ਹੀ ਆ ਸਹੀ ਚ ਬੀਬੀ ਆਪਣੀਆਂ।
ਇੰਜ ਕਰ, ਤੂੰ ਲੈ ਲੈ, ਬਾਅਦ ਚ ਘਰੇ ਜਾ ਕੇ ਤੇਰੀ ਮੰਮੀ ਪਾ ਲੂ।
ਨਹੀਂ,
ਉਹ ਵੀ ਵਧੀਆ ਲੱਗਦੇ ਸਾਰਿਆਂ ਨੂੰ ਵਧੀਆ।
ਸਭ ਤੋਂ ਸੋਹਣੇ ਆ,
ਸਾਰਿਆਂ ਨਾਲੋਂ ਵਧੀਆ ਆਹ ਲੱਗਦੇ ਆ।
ਉਹ ਵੈਸੇ ਸਾਈਜ਼ ਠੀਕ ਆ,
ਇਹੀ ਲੈ ਲੈ।
ਪਰ ਸਾਈਜ਼ ਬੂਟਾਂ ਲੱਗਦਾ ਅੱਗੋਂ।
ਤੁਹਾਡੇ
ਆਹਾ,
ਉਹਨਾਂ ਦੀ ਫਿਟਿੰਗ ਦਾ ਤੇ ਤੁਹਾਡੀ ਫਿਟਿੰਗ ਦਾ ਬਹੁਤ ਫਰਕ ਆ।
ਨਹੀਂ, ਇਹ ਖੁੱਲੇ ਆ।
ਇਹ ਸਹੀ ਹੈ, ਪ੍ਰੋਪਰ ਹੈ ਜੀ।
ਮੰਮੀ, ਇਹ ਨਹੀਂ ਕਹਿਣਾ ਘਰੇ ਜਾ ਕੇ ਵੀ ਇਹ ਟਾਈਟ ਆ ਤੇ ਇਹ ਆਏ ਆ ਤੇ
ਮੈਨੂੰ ਪਤਾ ਤੇਰੀ ਮੰਮੀ ਨੇ
ਤੁਸੀਂ ਐਂ ਕਰੋ
ਵੱਡਾ ਦੇ ਦੇ।
ਨਹੀਂ ਪਾਉਣੇ, ਤੁਸੀਂ ਲੜ ਪੈਣਾ ਦੋਵਾਂ ਨੇ।
ਨਾ, ਆ ਲਓ, ਆ ਦੋਨੇ ਪਾ ਕੇ ਨਾ ਚੱਲ ਕੇ ਦੇਖ ਲਓ। ਆ ਲਓ, ਆ ਦੋਨੇ ਪਾ ਕੇ ਨਾ ਚੱਲ ਕੇ ਦੇਖ ਲਓ ਪ੍ਰੋਪਰ।
ਥੋੜਾ ਜਿਹਾ
ਚਾਰ ਨੰਬਰ ਕਿੱਥੇ ਆ ਦੂਜਾ?
ਮੈਨੂੰ
ਕਿਵੇਂ?
ਪਹਿਲਾਂ ਤਾਂ 680 ਦੱਸ ਦਿੰਦੇ, ਚੱਪਲ ਲੈ ਲੈਂਦੇ, ਬਾਅਦ 'ਚ 1800 ਰੇਟ ਕੱਟਿਆ ਜਾਂਦਾ।
ਤੁਹਾਨੂੰ ਕਿਵੇਂ ਲੱਗਿਆ ਉਹ ਜਿਹੜਾ ਪਿੰਕ ਵਾਲਾ, ਸਹੀ ਆ ਉਹ?
ਕਿੰਨੀ ਕਹਿੰਦੇ ਆ?
ਇਹਦੇ ਚ ਆਫ ਕਰ ਲਓ, ਇਹ ਚ ਕਿਉਂ ਨਹੀਂ ਆਫ?
1800, 1800 ਦੀਆਂ
ਤੇ ਲੈ ਲਓ 6800 ਦੀਆਂ, ਫਿਰ ਕੀ ਹੋਣਾ।
ਯਾਰ, ਮੈਨੂੰ ਦੱਸੋ, ਆਹ ਰੰਗ ਲਵਾਂ ਮੈਂ ਗੂੜਾ ਲਵਾਂ ਬਸ?
ਜਿਹੜੀ ਬੁੜੀ ਤੇਰੀ
ਫੇਰ ਤਾਂ ਹੀ ਤਾਂ ਬਹੁਤ ਲੈਣੀ ਆ ਵੀ ਪਾ ਦੇ। ਬੁੜੀ ਨੇ ਜਾਂਦੀ ਦੇ ਪਾ
ਆਂਦੇ ਬੀਬੀ ਬਿਮਾਰ ਪਈ ਆ ਤੇ ਤਾਂ ਲੈ ਕੇ ਜਾਂਦੇ ਸੰਸਕਾਰ ਕਰਨ ਲੱਗੇ ਪਾਉਣੇ।
ਕਲਰ ਬੈਸਟ ਹੈ ਵਧੀਆ ਕਲਰ
ਹਾਏ ਬਲੌਗ ਆਪਾਂ।
ਡਾਰਕ ਚ ਵੀ ਉਹਦੇ ਇਹਨਾਂ ਚ ਕਿਹੜਾ ਦੇਖੂਗਾ?
ਜੱਸੂ, ਆ ਰੰਗ ਸੋਹਣਾ।
ਆ ਮਾਤਾ ਦੀ ਜਾਂਦੀ ਹੋਈ ਦੀ ਪਾ ਦੇ।
ਚਿੱਟਾ ਲਵਾਂ?
ਮਾਤਾ ਲਈ ਜਾਣੇ ਤੇ ਆਪਦੇ ਲਈ।
ਨਹੀਂ ਭੈਣ ਜੀ, ਉਹ ਪਾਇਓ।
ਭੈਣ ਜੀ
ਉਹ ਡੀਲ ਕਰ ਰਹੇ ਆ, ਫਿਰ ਤੁਹਾਡੇ ਵਾਲੇ ਤੇ 20% ਆਫ ਹੋ ਜਾਣਾ।
ਭੈਣ ਜੀ,
ਉਹ ਦੇਖ ਲੈਣੀ।
ਭੈਣ ਜੀ, ਉਹ ਪਾਇਓ ਮਜੈਂਟਾ ਕਲਰ।
ਹਾਂ ਭੈਣ ਜੀ, ਮਾਤਾ ਲਈ ਤਾਂ ਜਾਂਦੀ ਆ।
ਭੈਣ ਜੀ, ਮਾਤਾ ਦੇ ਆ।
ਮੇਰਾ ਫੋਨ ਨਹੀਂ।
ਉਹਨੇ ਤਾਂ ਸੁੱਤੀ ਪਈ ਉੱਠ ਖੜਨਾ ਜਦੋਂ ਰੇਟ ਸੁਣੀ, ਮਰੀ ਪਈ ਉੱਠ ਖੜਨਾ।
ਉਹਨੇ ਕਹਿਣਾ ਮੇਰਾ ਮਤਲਬ ਸੀ।
ਉਹਨਾਂ ਦਾ ਲੋਕੀ ਸੋਨੇ ਦੇ ਪੌੜੀ ਤੇ ਚੜਾਏ ਤੇ ਸੋਨੇ ਦੇ
ਫਿਰ ਤੁਸੀਂ ਮੈਂ ਉਹਦੇ
ਮੇਰਾ ਮੇਰਾ ਉੱਠ ਗਿਆ।
ਕੀ ਕੀ ਹੱਸ ਹੱਸ ਕੀ ਹੱਸੀ?
ਮੈਂ ਕਿਹਾ ਉਹਨਾਂ ਦਾ ਜਲੂਸ ਕਰਦਾ ਲੋਕਾਂ ਦਾ ਨਾਲ।
ਸਾਦ ਆ ਲੈ ਗਿਆ ਉਹ, ਇਹ ਕੀ ਆਪਣਾ 4500 ਦਾ ਤੇ ਉਹ ਲੈ ਗਿਆ
ਕਹਿੰਦੀ ਕਹਿੰਦੀ ਉਹਨਾਂ ਵੀ ਕਾਲੇ ਕੋਟ ਵਾਲੇ
ਉਰੇ ਆਵੇ ਕਾਲੇ ਕੋਟ ਵਾਲੇ।
ਇਹ ਪੈਣ ਦੀ 3600, 900 ਰੁਪਏ ਠੀਕ ਹੈ।
ਆਂਦੇ ਪੱਤਾ ਲਿਆ ਗੋਲੀ ਦਾ ਗੈਸ ਬਣੇ।
ਤੇ ਉਹ ਹੈਗਾ 7300 ਦਾ, ਉਹ ਤੇ ਸਿੱਧੇ 1350।
ਟੋਟਲ ਦੋਨਾਂ ਦਾ ਕਰਕੇ ਦੱਸੋ ਕਿੰਨਾ ਬਣਿਆ?
ਕਹਿੰਦੀ ਕੁਛ ਪਿਆ ਤਾਂ ਹੈਗਾ।
ਟੋਟਲ ਤੁਹਾਡਾ ਬਣੂਗਾ
ਮੈਂ ਕਿਹਾ ਹੋਰ ਕੀ ਕੁਛ ਪੈਸੇ ਤਾਂ ਵਟਾਏ ਦੀ ਉਹਨਾਂ ਦੇ।
10,000 ਦਾ।
ਦੋਨਾਂ ਦਾ 5000 ਉਹਦਾ ਦੂਜੇ ਦਾ।
ਇੱਧਰ ਆਵਾਜ਼ ਮਾਰ ਕੇ ਕਹਿੰਦੀ ਉਰਾ ਵੇ ਗੋਲੀ ਵਾਲਾ ਬੱਤਾ ਲੈ ਕੇ ਆ। ਕੀ ਹੋਇਆ?
ਇਹਦੀ ਮੰਮੀ ਆਂਦੀ ਮੈਂ ਵੱਢ ਕੇ ਸੁੱਟ ਦੇਣਾ।
ਇਹ ਤਾਂ ਸਾਈਜ਼ ਦਾ ਹੀ ਬਹੁਤ ਵੱਡਾ ਸਾਈਜ਼ ਹੈ।
ਵੱਡਾ ਚਾਹੀਦਾ।
ਮੈਂ ਫਿਰ ਪੈਸੇ ਘਟਾ ਲਈਏ ਨਾ ਗਿਆ ਲਾ ਕੇ ਰੱਖ ਲਓ।
ਫਾਈਨਲ
ਉਹ ਤਾਂ ਠੀਕ ਆ।
ਹਾਂਜੀ।
ਤੁਸੀਂ ਫਾਈਨਲ ਆਈ ਦੱਸੋ ਮੈਨੂੰ, ਹਨਾ?
ਆ ਕਢਾਉਣਾ ਬਾਅਦ ਚ ਇਹ ਕਹਿੰਦਾ ਬਾਅਦ ਚ ਇੰਨੀ ਜ਼ਿਆਦਾ ਲਾ ਲਓ।
ਨਹੀਂ,
ਮੈਂ ਕਿਹਾ ਲਾ ਦੇ ਨੂੰ ਥੱਲੇ ਸੀ ਲੰਘ ਜਾ।
ਪੈਸੇ ਘਟਾਉਂਦੇ ਘਟਾਉਂਦੇ ਮੈਂ ਕਿਹਾ 2000 ਦਾ ਲੈ ਤੇ ਆ ਕਰ ਲਾ।
ਕਿੱਥੇ ਪਾਈ ਆ? ਕਲਰ ਦਾ ਆ ਪਿਆ ਆਪਣਾ, ਉਹ ਉਹ ਸੋਹਣਾ ਕਲਰ, ਉਹ ਠੀਕ ਹੈ ਭਾਈ।
ਕਲਰ ਆਈ ਨਾ
ਜਾਂ ਐਂ ਕਰੋ, ਵਾਈਟ ਤੋਂ ਪੀਲੇ ਲੈ ਲਓ, ਆ ਲੈ ਲਓ।
ਐਕੋ ਲੈ।
ਜੱਸੀ, ਜੱਸੀ, ਇਹਦਾ ਰੇਟ ਘਟਾ ਦੇ 2000 ਰੁਪਇਆ।
ਹੈ।
ਸਿਰ ਬਾਬਾ ਆਹੀ ਚੀਜ਼ ਲੈਣੀ ਆ ਨਹੀਂ।
ਆਹ ਕਰੋ।
ਮੈਂ ਕਿਹਾ ਜੱਸੀ ਵੀ ਬਹੁਤ
ਵਾਈਟ ਦਾ ਕਲਰ ਠੀਕ ਆ।
ਨਾ
ਤੇ ਹੈਲੀਕਾਪਟਰ ਲੈ ਲਿਆ।
ਉਹਦੇ ਉੱਤੇ ਪੈਸੇ ਘੱਟ ਨਹੀਂ ਆਪਾਂ।
ਕੀ
ਜਿੰਨੇ ਤੇ ਤੁਹਾਨੂੰ ਉਹ ਹਾਈਟਸ ਵਾਲਾ ਪੈਣਾ ਸੀ, ਇਹ ਤਾਂ
ਕੀ ਹੋਇਆ?
ਆਂਦੇ ਆ ਕੇ ਹੈਲੀਕਾਪਟਰ ਜੇ ਲੈ ਲੈ।
ਆ ਵੇਖਿਓ, ਵੇਖਿਓ।
ਨਹੀਂ, ਆ ਸੋਹਣੇ ਵੀ ਆ।
ਲਓ ਜੀ, ਹੁਣ ਐਂਡ ਤੇ ਆਹ ਚੀਜ਼ਾਂ ਪਸੰਦ ਆਈਆਂ। ਇੱਕ ਆਹ ਲਿਆਏ ਪਸੰਦ, ਸ਼ੁਕਰ ਆ।
ਗਿਫਟ ਕਰ, ਤੂੰ ਕੀ ਗਿਫਟ ਦੇਣਾ? ਚਲ ਸਲਾਈਡਰ 1700 ਵਾਲੀਆਂ ਗਿਫਟ ਦੇ।
ਆਵੇ ਚੰਗਾ,
ਪੱਕੀ ਗੱਲ, ਡੀਲ?
ਡੀਲ ਆ।
ਆਹ ਟੈਗ ਲੱਗੇ ਉਹਦੇ, ਦੇਖਿਓ।
ਹਾਂਜੀ।
ਲਓ ਜੀ, ਸ਼ੁਕਰ ਆ ਗਏ ਪਸੰਦ ਸਾਰੇ ਮੰਮੀਆਂ ਨੂੰ। ਔਖਾ ਮੰਮੀਆਂ ਦਾ ਨਾ ਵੈਸੇ ਲਿਆਉਣਾ ਔਖਾ ਕੰਮ
ਕਿੰਨੇ ਜੋੜੇ ਲੈ ਲੈ ਤੂੰ?
ਆ ਲਓ ਜੀ।
ਹੈ।
ਆ ਤਿੰਨੇ,
ਇਹ ਕਿੰਨੇ ਗਿਫਟ ਦੇਣਾ ਮੈਨੂੰ?
ਇਹ ਤਿੰਨੇ ਆਰਟੀਕਲ ਪੈ ਗਏ ਤੁਹਾਨੂੰ 8250 ਦੇ।
ਲਈ ਜਾਂ ਨਹੀਂ ਲਈ, ਇੰਜੋਏ ਪੂਰਾ ਕਰ ਚੱਲੇ ਤਾਂ ਦੁਕਾਨ ਤੇ।
ਜਦੋਂ ਬਾਈ ਵੀਰਾਂ ਦਾ ਜਦੋਂ ਹੁੰਦਾ ਸੀ ਇੰਜੋਏ ਕਰਕੇ ਦਿੰਦੇ, ਇੰਜੋਏ ਕਰਕੇ ਜਾਂਦੇ ਆ।
ਅੱਜ ਤਾਂ ਅੱਜ ਉਹਨਾਂ ਦੀਆਂ ਮਾਵਾਂ ਨੇ ਵੀ ਕਰਾਤਾ ਤੁਹਾਨੂੰ।
ਵੇ ਭਰਾਵੋ, ਗੋਲੀ ਵਾਲਾ ਪੱਤਾ ਪਿਆ ਦੇ।
ਇਹਨੇ ਤਾਂ ਉੱਧਰ ਤੇ ਲੈਣੀ ਨਹੀਂ, ਅੱਜ ਮੈਨੂੰ ਘਬਰਾਹਟ ਹੁੰਦੀ ਆ। ਇੱਕ ਵੀ ਏਸੀ ਚਲਾਏ, ਏਸੀ ਏਡੇ ਏਡੇ ਉਹ ਦਿਸੇ ਨਹੀਂ ਇਹਨੂੰ।
ਬਈ ਜਦੋਂ ਸਾਡੇ ਕੱਪੜੇ ਸੂਟਾਂ ਵਾਲੇ ਵਧੀਆ।
ਉਹ ਪਾਣੀ ਦਾ ਪਿਆ ਦੀ
4000 ਦੇ ਸੂਟ ਲਿਆਉਂਦੇ ਤਾਂ ਵੀ ਠੰਡਾ ਪਿਆਉਂਦੇ ਆ।
ਆਹੋ, ਤੇ ਇਹਨਾਂ ਨੇ 7-7 ਹਜ਼ਾਰ ਦੇ ਚੱਪਲਾਂ ਪਾ ਕੇ ਗੋਲੀ ਵਾਲਾ ਪੱਤਾ ਨਹੀਂ ਪਿਆ ਇਹਨੂੰ।
ਬਈ ਪਾਣੀ ਪਿਆ ਦੇ ਯਾਰ, ਪਾਣੀ ਪਿਆ ਦੇ ਪਹਿਲਾਂ, ਬੀਬੀਆਂ ਨੇ ਗਲ ਪੈ ਜਾਣਾ ਵਾ।
ਹਾਂਜੀ, ਠੰਡਾ ਪੂਰੇ ਚੱਲਡ।
ਹਾਂ।
ਠੀਕ ਹੈ, ਠੀਕ।
ਉਹ ਚਾਹ ਚੜ ਗਿਆ।
ਮੈਂ ਕਿਹਾ ਇਹਨਾਂ ਕਹਿਣਾ ਵੀ ਬੀਬੀਆਂ ਤਾਂ ਨਾ ਲੈ ਆਇਆ ਕਰੇ, ਅਸੀਂ ਆ ਜਾਇਆ ਕਰਾਂਗੇ। ਇਸ ਹਿਸਾਬ ਨਾਲ ਜਿਹਨਾਂ ਹਾਲਾਤ ਬਣਾ ਦੇ।
ਚਲੋ ਬਈ।
ਤੁਸੀਂ ਵੇਖੀ ਚੱਲੋ। ਹਾਂਜੀ।
ਤੁਸੀਂ ਵੇਖ ਵੇਖ ਕੇ ਰੱਜੋ।
ਅਸੀਂ ਬਰਗਰ ਫੜ ਕੇ ਵੀ ਅਸੀਂ ਆਏ ਮਾਰਨੇ ਆ ਫਿਰ। ਬਰਗਰ ਵੀ ਅਸੀਂ
ਮੂੰਹ 'ਚ ਪਾਣੀ ਆਈ ਜਾਂਦਾ। ਪਹਿਲਾਂ ਕਹਿੰਦਾ ਮੈਗੀ ਖਾਣੀ ਨਹੀਂ, ਹੁਣ ਕਿਵੇਂ ਮੂੰਹ ਐਨੂੰ ਕੀਤੇ ਸਾਡੀ ਮੈਗੀ ਵੱਲ।
ਪੁੱਛਿਆ ਹੀ ਨੀ ਤੁਸੀਂ।
ਉਹ ਲੈ ਦੱਸੀ, ਪੁੱਛਿਆ ਹੀ ਨਾ। ਬੜੀ ਸਵਾਦ ਮੈਗੀ।
ਦਿਓ ਸਾਨੂੰ ਇੱਕ ਇੱਕ ਚਮਚਾ।
ਰਿਹਾ ਨਹੀਂ ਗਿਆ, ਉਹ ਚੱਕ ਲੈ ਗਈ।
ਲਾਓ ਨੀ ਇੱਕ ਇੱਕ ਚਮਚਾ।
ਨਹੀਂ, ਲਾ ਲਓ, ਖਾ ਲਓ।
ਤੁਸੀਂ ਨਹੀਂ ਖਾਣੀ? ਗਰਮ ਨਾ ਹੋਵੇ ਤਾਂ ਚਾਵਲ ਖਾਣੇ।
ਇਹ ਤਾਂ ਫਿਰ ਐਵੇਂ ਹੀ ਆ।
ਤੇ ਲਓ ਬਈ, ਜੱਸੀ ਨੂੰ ਤਾਰਤਾ ਤੇ ਸੋ ਹੁਣ ਚੱਲਾਂਗੇ ਆਪਾਂ ਆਪਣੇ ਘਰ ਪਰ। ਤੇਲ ਵੀ ਪਵਾਣੇ ਵਾਲਾ ਫਿਰ ਪੜ ਗਿਆ ਹੈ। ਕਿਆ ਕਰੇ ਬੰਦਾ, ਕੀ ਕਰੇ ਸਨੋਵਰ ਵਿਚਾਰਾ, ਕੀ ਕਰੇ, ਠੰਡਾ ਪਾਣੀ ਵੀ ਮਰੇ। ਵਾਹ ਜੀ ਵਾਹ, ਕੀ ਬਾਤ ਹੈ। ਮੰਮੀ ਨੂੰ ਅੱਜ ਫੁੱਲ ਲੈ ਕੇ ਆਣੇ ਮੰਮੀ ਨੇ। ਸ਼ੱਕੋ ਫੁੱਲ ਤੋੜਨ ਲੱਗੀ ਮੰਮੀ।